ਦੋਸਤੋ, ਕਹਾਣੀ ਸ਼ੁਰੂ ਕਰ ਰਹੇ ਹਾਂ, ਮੁਫਤ ਦੀ ਸਲਾਹ ਦੇਣ ਦਾ ਇਲਜ਼ਾਮ। ਬਾਂਦਰ ਅਤੇ ਬੀਜੜੇ ਦੀ ਕਹਾਣੀ ਸਾਰੇ ਹੀ ਜਾਣਦੇ ਹਨ। ਮੀਂਹ ਵਿੱਚ ਭਿੱਜ ਰਿਹਾ ਬਾਂਦਰ ਵੇਖ ਕੇ ਆਲ੍ਹਣੇ ਵਿੱਚ ਸੁਰੱਖਿਅਤ ਬੈਠਾ ਬੀਜੜਾ ਕਹਿੰਦਾ ਹੈ, ਬਾਂਦਰ ਜੀ, ਰੱਬ ਨੇ ਤੁਹਾਨੂੰ ਦੋ ਹੱਥ ਦਿੱਤੇ ਹਨ, ਤੁਸੀਂ ਆਪਣੇ ਲਈ ਮੇਰੇ ਵਾਂਗ ਇੱਕ ਘਰ ਕਿਉਂ ਨਹੀਂ ਬਣਾ ਲੈਂਦੇ? ਠੰਡ ਵਿੱਚ, ਧੁੱਪ ਵਿੱਚ, ਮੀਂਹ ਕਣੀ ਵਿੱਚ ਤੁਹਾਨੂੰ ਆਰਾਮ ਰਹੇਗਾ। ਮੇਰੇ ਕੋਲ ਤਾਂ ਨਿੱਕੀ ਜਿਹੀ ਚੁੰਝ ਹੈ, ਮੈਂ ਇਸ ਦੀ ਵਰਤੋਂ ਕਰਕੇ ਆਪਣਾ ਆਲ੍ਹਣਾ ਬਣਾਇਆ ਹੋਇਆ ਹੈ। ਬਾਂਦਰ ਭਿੱਜ ਵੀ ਰਿਹਾ ਸੀ ਤੇ ਪਾਲੇ ਨਾਲ ਕੰਬ ਵੀ ਰਿਹਾ ਸੀ ਤੇ ਬੀਜੜੇ ਦੀ ਗੱਲ ਸੁਣ ਕੇ ਬਾਂਦਰ ਨੂੰ ਬਹੁਤ ਗੁੱਸਾ ਆਇਆ। ਉਸਨੇ ਪਹਿਲਾਂ ਬੀਜੜੇ ਦੇ ਸਰੀਰ ਵੱਲ ਵੇਖਿਆ ਤੇ ਫਿਰ ਆਪਣੇ ਸਰੀਰ ਵੱਲ। ਹੈ ਪਿੱਦਾ ਜਿਹਾ, ਜਿਹੜਾ ਮੈਨੂੰ ਅਕਲ ਦੇ ਰਿਹਾ ਹੈ। ਉਸਨੇ ਸੋਚਿਆ ਨਹੀਂ, ਇਸ ਨੂੰ ਇਸ ਦੀ ਔਕਾਤ ਸਿਖਾਉਣੀ ਹੀ ਪੈਣੀ ਹੈ। ਇਹ ਸੋਚਦਿਆਂ ਬਾਂਦਰ ਬੀਜੜੇ ਦੇ ਆਲ੍ਹਣੇ ਨੂੰ ਕਿੱਕਰ ਦੀ ਟਹਿਣੀ ਨਾਲ ਖਿੱਚ ਕੇ ਲਾਹ ਲਿਆ। ਦੋਵਾਂ ਹੱਥਾਂ ਤੇ ਦੰਦਾਂ ਦੀ ਮਦਦ ਨਾਲ ਉਸ ਨੂੰ ਤੀਲਾ ਤੀਲਾ ਕਰ ਦਿੱਤਾ। ਮੀਂਹ ਪਹਿਲਾਂ ਨਾਲੋਂ ਵੀ ਤੇਜ਼ ਹੋ ਗਿਆ ਸੀ। ਬੀਜੜਾ ਸੋਚਣ ਲੱਗਾ, ਬਾਂਦਰ ਨੂੰ ਮੈਂ ਕੋਈ ਕੋਈ ਗਲਤ ਗੱਲ ਨਹੀਂ ਕਹੀ ਤੇ ਨਾ ਹੀ ਕੋਈ ਗਾਲ ਕੱਢੀ ਹੈ, ਨੇਕ ਸਲਾਹ ਹੀ ਦਿੱਤੀ ਸੀ। ਉਸਨੇ ਤਾਂ ਮੈਨੂੰ ਤਰਸ ਆਇਆ ਸੀ। ਮਾਨਵਤਾ ਦੇ ਪੱਖੋਂ ਹੀ ਹਮਦਰਦੀ ਵਿਖਾਉਂਦਿਆਂ ਮੈਂ ਆਪਣਾ ਘਰ ਬਣਾਉਣ ਲਈ ਕਿਹਾ ਸੀ, ਪਰ ਉਸਨੇ ਤਾਂ ਮੇਰਾ ਆਲ੍ਹਣਾ ਵੀ ਤੋੜ ਦਿੱਤਾ। ਭਲਾ ਕਿਉਂ? ਸੋਚ ਸੋਚ ਕੇ ਬੀਜੜਾ ਆਪਣੇ ਆਪ ਨੂੰ ਸਮਝਿਆ, ਭਿੱਜ ਤਾਂ ਬਾਂਦਰ ਰਿਹਾ ਸੀ, ਮੈਂ ਤਾਂ ਆਲ੍ਹਣੇ ਵਿੱਚ ਸੁਖੀ ਬੈਠਾ ਸੀ, ਬੈਠਾ ਰਹਿੰਦਾ। ਮੈਂ ਐਂ ਬੋਲਣ ਦੀ ਮੂਰਖਤਾ ਕਿਉਂ ਕੀਤੀ? ਮੈਨੂੰ ਮੂਰਖਤਾ ਦੀ ਸਜ਼ਾ ਹੀ ਮਿਲੀ ਹੈ। ਸਿਆਣੇ ਠੀਕ ਕਹਿੰਦੇ ਹਨ ਕਿ ਮੁਆਮਲਿਆਂ ਵਿੱਚ ਲੱਤ ਨਹੀਂ ਅਡਾਉਣੀ ਚਾਹੀਦੀ। ਇਹ ਸਧਾਰਨ ਜਿਹੀ ਕਹਾਣੀ ਕਈ ਸਵਾਲ ਖੜ੍ਹੇ ਕਰਦੀ ਹੈ ਕਿ ਕਿਸੇ ਨੂੰ ਚੰਗੀ ਸਲਾਹ ਦੇਣਾ ਮਾੜੀ ਗੱਲ ਨਹੀਂ ਹੁੰਦੀ, ਖਾਸ ਤੌਰ 'ਤੇ ਜੇ ਉਹ ਮੁਸੀਬਤ ਵਿੱਚ ਹੋਵੇ। ਸਹੀ ਸਲਾਹ ਦੇਣਾ ਮਾੜੀ ਗੱਲ ਨਹੀਂ ਤੇ ਨਾ ਹੀ ਮਾੜੀ ਗੱਲ ਹੈ। ਕਿਸੇ ਦੇ ਦਰਦ ਨੂੰ ਦਰਦ ਸਮਝਣਾ, ਕਿਸੇ ਨਾਲ ਹਮਦਰਦੀ ਕਰਨਾ। ਪਰੰਤੂ ਕਹਾਣੀ ਇਹ ਸਮਝਾਉਂਦੀ ਹੈ ਕਿ ਕੇਵਲ ਸਲਾਹ ਉਦੋਂ ਹੀ ਦੇਣੀ ਚਾਹੀਦੀ ਹੈ ਜਦੋਂ ਮੰਗੀ ਜਾਵੇ। ਪਿਆਸ ਹੀ ਪਾਣੀ ਦੇ ਕਦਰ ਨੂੰ ਜਾਣਦਾ ਹੈ, ਜਿਵੇਂ ਰਸਤਾ ਭੁੱਲ ਗਿਆ ਬੰਦਾ ਰਸਤੇ ਦੀ ਕਦਰ ਜਾਣਦਾ ਹੈ। ਜਦੋਂ ਤੁਸੀਂ ਕੋਈ ਤੁਹਾਡੀ ਸਲਾਹ ਨਹੀਂ ਮੰਨਦਾ, ਅਰਥਾਤ ਜਦੋਂ ਉਸ ਨੂੰ ਸਲਾਹ ਦੀ ਲੋੜ ਮਹਿਸੂਸ ਨਹੀਂ ਹੁੰਦੀ, ਬਿਨਾਂ ਮੰਗੇ ਦਿੱਤੀ ਸਲਾਹ ਦਾ ਕੋਈ ਅਰਥ ਨਹੀਂ ਰਹਿੰਦਾ।
ਤੇ ਇਸ ਦਾ ਅਸਰ ਮਾੜਾ ਪੈਂਦਾ। ਜਿਵੇਂ ਬਾਂਦਰ ਨੇ ਬੀਜੜੇ ਨੂੰ ਕੋਈ ਮਸ਼ਵਰਾ ਨਹੀਂ ਸੀ ਤੇ ਬੀਜੜਾ ਆਪ ਹੀ ਉਸ ਨੂੰ ਸਲਾਹ ਦੇਣ ਲੱਗ ਪਿਆ ਸੀ। ਜੇ ਬਾਂਦਰ ਸਲਾਹ ਮਹਿਸੂਸ ਹੋਈ ਹੁੰਦੀ ਤਾਂ ਉਹ ਬੀਜੜੇ ਨਾਲ ਬਦਤਮੀਜ਼ੀ ਨਾ ਕਰਦਾ। ਸਿੱਟਾ ਇਹ ਨਿਕਲਦਾ ਹੈ ਕਿ ਜਦੋਂ ਤੱਕ ਤੁਹਾਡੀ ਰਾਏ ਜਾਂ ਸਲਾਹ, ਤੁਹਾਨੂੰ ਖਾਮੋਸ਼ ਹੀ ਰਹਿਣਾ ਚਾਹੀਦਾ ਹੈ, ਵਰਨਾ ਤੁਹਾਡਾ ਅਸਰ ਹੀ ਬੀਜੜੇ ਵਰਗਾ ਹੀ ਹੋ ਸਕਦਾ ਹੈ। ਬੀਜੜਾ ਮੂਰਖ ਨਹੀਂ ਸੀ, ਉਸ ਦੇ ਆਲ੍ਹਣੇ ਦੀ ਬਣਤਰ ਹੈ ਕਿ ਉਹ ਬੜਾ ਅਕਲਮੰਦ ਤੇ ਕਲਾਤਮਕ ਪੰਛੀ ਹੈ। ਛੋਟਾ ਹੈ, ਹੁਸ਼ਿਆਰ ਹੈ ਤੇ ਉਹ ਬੜਾ ਅਕਲਮੰਦ ਕਲਾਤਮਕ ਪੰਛੀ ਹੈ, ਛੋਟਾ ਹੈ, ਹੁਸ਼ਿਆਰ ਹੈ ਤੇ ਉਹ ਬਿਨਾਂ ਮੰਗਿਆ ਸਲਾਹ ਦੇ ਕੇ ਮੂਰਖ ਬਣ ਗਿਆ। ਬੀਜੜੇ ਵਾਂਗ ਕਈ ਵਾਰ ਅਸੀਂ ਵੀ ਮੂਰਖ ਬਣਦੇ ਹਾਂ। ਮੇਰਾ ਇੱਕ ਗੁਆਂਢੀ ਬਹੁਤ ਹੀ ਗਹਿਰਾ ਮਿੱਤਰ ਸੀ। ਉਸ ਦੀਆਂ ਦੋ ਜਵਾਨ ਧੀਆਂ ਪੜ੍ਹੀਆਂ ਲਿਖੀਆਂ ਸਨ, ਐਮ ਏ ਸਨ, ਨੌਕਰੀ 'ਤੇ ਲੱਗੀਆਂ ਹੋਈਆਂ ਸਨ। ਇੱਕ ਸਤਾਈ ਵਰ੍ਹਿਆਂ ਦੀ ਸੀ ਤੇ ਦੂਸਰੀ ਚੌਵੀ ਵਰ੍ਹਿਆਂ ਦੀ। ਮੇਰੇ ਗੁਆਂਢੀ ਅਕਸਰ ਹੀ ਸ਼ਾਮ ਨੂੰ ਮੇਰੇ ਘਰ ਆ ਜਾਂਦੇ। ਇੱਕ ਦਿਨ ਮੈਂ ਕਹਿ ਬੈਠਾ, "ਸਰਦਾਰ ਜੀ ਸਾਹਿਬ, ਕੋਈ ਸੋਹਣਾ ਮੁੰਡਾ ਵੇਖ ਕੇ ਕੁੜੀਆਂ ਦੀ ਸ਼ਾਦੀ ਕਰ ਦੇਵੋ।" ਸਰਦਾਰ ਸਾਹਿਬ ਜ਼ਰਾ ਗੁੱਸੇ ਹੋ ਕੇ ਬੋਲਿਆ, "ਤੁਹਾਨੂੰ ਕੀ ਤਕਲੀਫ ਹੈ? ਅੱਗੇ ਨੂੰ ਮੇਰੀਆਂ ਲੜਕੀਆਂ ਬਾਰੇ ਤੁਹਾਨੂੰ ਕੁਝ ਕਹਿਣ ਦੀ ਕੋਈ ਲੋੜ ਨਹੀਂ।" ਮੈਂ ਚੁੱਪ ਕਰ ਗਿਆ। ਸਰਦਾਰ ਸਾਹਿਬ ਚਲੇ ਗਏ, ਮੁੜ ਕੇ ਕਦੇ ਮੇਰੇ ਘਰ ਨਹੀਂ ਆਏ। ਹੁਣ ਮੈਂ ਉਹ ਮੇਰੇ ਨਾਲ ਬੋਲਦੇ ਵੀ ਨਹੀਂ। ਬਿਨਾਂ ਮੰਗੀ ਸਲਾਹ ਦੇ ਕੇ ਮੈਂ ਮੂਰਖ ਬਣਿਆ, ਦੋਸਤੀ ਮੁਫਤ ਵਿੱਚ ਗਵਾ ਲਈ। ਦੂਜਾ ਸਵਾਲ ਜੋ ਕਹਾਣੀ ਖੜ੍ਹਾ ਕਰਦੀ ਹੈ, ਇਹ ਹੈ ਕਿ ਬਾਂਦਰ ਦਾ ਵਿਹਾਰ ਠੀਕ ਸੀ। ਬਾਂਦਰ ਨੂੰ ਇਸ ਕਰਕੇ ਕ੍ਰੋਧ ਆਇਆ ਕਿ ਉਸ ਨੂੰ ਨਿੱਕੇ ਜਿਹੇ ਪੰਛੀ ਨੇ ਸਲਾਹ ਦਿੱਤੀ ਹੈ। ਉਹ ਆਪਣੀ ਔਕਾਤ ਹੀ ਭੁੱਲ ਗਿਆ ਕਿ ਉਹ ਬਾਂਦਰ ਦੇ ਮੁਕਾਬਲੇ ਇੱਕ ਬਹੁਤ ਛੋਟਾ, ਕਮਜ਼ੋਰ ਤੇ ਮਾਮੂਲੀ ਪੰਛੀ ਹੈ। ਇਹ ਇਨਸਾਨੀ ਕਮਜ਼ੋਰੀ ਹੈ, ਕਿਉਂਕਿ ਆਪਣੇ ਤੋਂ ਨੀਵੇਂ ਬੰਦੇ ਵੱਲੋਂ ਮਿਲ ਰਹੀ ਜਾਂ ਦਿੱਤੀ ਜਾ ਰਹੀ ਸਲਾਹ ਦੀ ਕਦਰ, ਛੋਟੇ ਮੂੰਹ ਨੂੰ ਵੱਡੀ ਗੱਲ ਸ਼ੋਭਦੀ ਨਹੀਂ। ਭੁੱਲ ਕੇ ਵੀ ਛੋਟਿਆਂ ਨੂੰ, ਨੀਵਿਆਂ ਨੂੰ, ਗਰੀਬਾਂ ਨੂੰ, ਅਨਪੜ੍ਹਾਂ ਨੂੰ ਅਤੇ ਸਧਾਰਨ ਬੰਦਿਆਂ ਨੂੰ ਆਪਣੇ ਨਾਲੋਂ ਵੱਡਿਆਂ, ਉੱਚਿਆਂ, ਅਮੀਰਾਂ ਤੇ ਵੱਧ ਪੜ੍ਹੇ ਲਿਖਿਆਂ ਤੇ ਅਸਧਾਰਨ ਬੰਦਿਆਂ ਨੂੰ ਸਲਾਹ ਦੇਣੀ ਨਹੀਂ ਚਾਹੀਦੀ। ਕਹਾਣੀ ਤੀਜਾ ਸਵਾਲ ਇਹ ਖੜ੍ਹਾ ਕਰਦੀ ਹੈ ਕਿ ਸਲਾਹ ਦਾ ਆਪਣਾ ਮੁੱਲ ਨਹੀਂ ਹੁੰਦਾ, ਉਸ ਦੀ ਆਪਣੀ ਅਹਿਮੀਅਤ ਨਹੀਂ ਹੁੰਦੀ। ਕਿ ਵੱਡਿਆਂ, ਅਮੀਰਾਂ, ਉੱਚੀਆਂ ਜਾਤੀਆਂ ਦੇ ਬੰਦਿਆਂ ਦੀ ਸਲਾਹ ਹੀ ਚੰਗੀ ਹੁੰਦੀ ਹੈ। ਜਿਹੜੇ ਬੰਦੇ ਬਦਦਿਮਾਗ, ਘਮੰਡੀ, ਬਾਂਦਰ ਵਾਂਗ ਛੋਟੇ ਬੰਦਿਆਂ ਦੀ ਸਲਾਹ ਨੂੰ ਦੁਰਕਾਰਦੇ ਹਨ, ਸਗੋਂ ਬੁਰਾ ਮਨਾਉਂਦੇ ਹਨ ਅਤੇ ਸਲਾਹ ਦੇਣ ਵਾਲੇ ਨੂੰ ਨੁਕਸਾਨ ਪਹੁੰਚਾਉਣਾ, ਉਹਨਾਂ ਦੀ ਸ਼ਖਸੀਅਤ ਬਾਂਦਰ ਤੋਂ ਉੱਚੀ ਨਹੀਂ ਹੁੰਦੀ। ਕਹਾਣੀ ਇਹ ਵੀ ਦੱਸਦੀ ਹੈ ਕਿ ਜਿਹੜੇ ਵੱਡੇ ਸਰੀਰ ਜਾਂ ਵੱਧ ਦੌਲਤਮੰਦ ਬੰਦੇ ਨਿੱਕੇ ਸਰੀਰ ਜਾਂ ਨੀਵੀਂ ਪਦਵੀਆਂ, ਨੀਵੀਆਂ ਜਾਤਾਂ, ਨੀਵੇਂ ਸਟੇਟਸ ਦੇ ਬੰਦਿਆਂ ਦੀ ਨੇਕ ਸਲਾਹ ਠੁਕਰਾਉਂਦੇ ਹਨ ਜਾਂ ਗੁੱਸਾ ਕਰਦੇ ਹਨ, ਉਹ ਬੰਦੇ ਨਹੀਂ, ਬਾਂਦਰ ਹੀ ਹੁੰਦੇ ਹਨ। ਵੇਖਣ ਵਾਲੀ ਗੱਲ ਜ਼ਰੂਰੀ ਤਾਂ ਇਹ ਹੁੰਦੀ ਹੈ ਕਿ ਸਲਾਹ ਕੈਸੀ ਹੈ, ਕਿ ਉਹ ਕਿੰਨੀ ਉਸਾਰੂ ਅਤੇ ਰਚਨਾਤਮਕ ਹੈ। ਸਲਾਹ ਕਿਸੇ ਨੂੰ ਦਿੱਤੀ ਹੈ ਕੋਈ ਅਹਿਮੀਅਤ ਨਹੀਂ ਰੱਖਦਾ। ਚੰਗੀ ਸਲਾਹ ਪ੍ਰਵਾਨ ਕਰਨੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਪਾਸਿਓਂ ਆ ਰਹੀ ਹੋਵੇ। ਕਹਾਣੀ ਦਾ ਇੱਕ ਪੱਖ ਇਹ ਵੀ ਹੈ ਕਿ ਜੇਕਰ ਤੁਹਾਨੂੰ ਪਸੰਦ ਨਹੀਂ ਆ ਰਹੀ ਜਾਂ ਰਾਸ ਨਹੀਂ ਆ ਰਹੀ, ਤਾਂ ਤੁਸੀਂ ਇਸ ਨੂੰ ਨਾ ਮੰਨੋ, ਇਸ ਉੱਤੇ ਅਮਲ ਨਾ ਕਰੋ। ਤੁਹਾਨੂੰ ਬਾਂਦਰ ਵਾਂਗ ਕੋਈ ਅਧਿਕਾਰ ਨਹੀਂ ਕਿ ਤੁਸੀਂ ਬੀਜੜੇ ਦਾ ਆਲ੍ਹਣਾ ਹੀ ਬਰਬਾਦ ਕਰ ਦਿਓ, ਕੇਵਲ ਇਸ ਕਰਕੇ ਹੀ ਤੁਹਾਡੇ ਕੋਲ ਤਾਕਤ ਹੈ ਜਾਂ ਤੁਸੀਂ ਪਦਵੀ ਵਿੱਚ ਵੱਡੇ ਹੋ। ਅਜਿਹਾ ਕਰਨ ਵਾਲੇ ਬੰਦੇ ਬਾਂਦਰ ਹੀ ਹੁੰਦੇ ਹਨ, ਇਨਸਾਨ ਨਹੀਂ। ਅੱਜ ਦੇ ਜ਼ਮਾਨੇ ਵਿੱਚ ਤਾਂ ਮੁਫਤ ਸਲਾਹ ਦੇਣਾ ਕੋਈ ਦਿੰਦਾ ਹੀ ਨਹੀਂ। ਵੱਡੇ ਸ਼ਹਿਰਾਂ ਵਿੱਚ ਸਲਾਹ ਦੇਣ ਦੇ ਦਫ਼ਤਰ ਖੁੱਲ੍ਹ ਗਏ ਹਨ। ਵੱਡੀਆਂ ਵੱਡੀਆਂ ਰਕਮਾਂ ਲੈ ਕੇ ਸਲਾਹਾਂ ਦਿੰਦੇ ਹਨ। ਸਲਾਹਾਂ ਮੁੱਲ ਵਿਕਦੀਆਂ ਹਨ, ਚਾਹੇ ਮੰਦੀਆਂ ਹੋਣ ਜਾਂ ਚੰਗੀਆਂ। ਲੋਕ ਮੁਫਤ ਜਾਂ ਸਸਤੀ ਸਲਾਹ ਦੀ ਕਦਰ ਨਹੀਂ ਕਰਦੇ। ਮੁਫਤ ਸਲਾਹ ਦੇਣ ਦਾ ਨੁਕਸਾਨ ਬਿਜਲੀ ਤੋਂ ਵੱਧ ਕੋਈ ਨਹੀਂ ਦੱਸ ਸਕਦਾ। ਕੀਮਤੀ ਕੀਮਤਾਂ ਬਦਲ ਗਈਆਂ ਹਨ। ਤਰਸ ਖਾ ਕੇ ਸਲਾਹਾਂ ਦੇਣ ਵਾਲਿਆਂ ਦਾ ਜ਼ਮਾਨਾ ਲੱਦ ਗਿਆ ਹੈ। ਸੋ ਭਰਾਵੋ, ਜੋ ਵੀ ਸਾਡੀ ਇਹ ਕਹਾਣੀ ਸੁਣ ਰਹੇ ਹਨ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਗਰ ਸਾਡੀ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਸਾਡਾ ਚੈਨਲ ਰੌਣਕ ਸੱਥਾਂ ਦੀ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਦੱਸਣਾ ਕਿ ਤੁਹਾਨੂੰ ਸਾਡੀ ਇਹ ਕਹਾਣੀ ਕਿਹੋ ਜਿਹੀ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।